ਸ਼ੰਮੀ, ਸ਼ੰਮੀ, ਕਿੱਥੇ ਆ? ਉਹ ਕੀ ਬਣਾਈ ਜਾਂਦੇ ਜੇ? ਕਿਹੜੀ ਸਬਜ਼ੀ ਬਣਾਈ ਜਾਂਦੇ ਜੇ? ਅੱਛਾ, ਤੁਹਾਨੂੰ ਗੱਲ ਦੱਸਾਂ ਮੈਂ ਇੱਕ। ਅੱਜ ਮੈਂ ਨਾ ਗਿਆ ਸੀ ਦੁਕਾਨ ਤੇ, ਉੱਥੇ ਮੈਂ ਸ਼ਰਟ ਵੇਖੀ, ਇੰਨੀ ਸੋਹਣੀ ਲੱਗੀ ਮੈਨੂੰ ਸ਼ਰਟ। ਕੱਪੜੇ ਤੇ ਬੜੇ ਸੋਹਣੇ ਸੋਹਣੇ ਆਏ ਉੱਥੇ, ਮੇਰੇ ਯਾਰ ਦੋਸਤ ਵੀ ਸੀ ਉੱਥੇ ਨਾਲ, ਮੈਨੂੰ ਕਹਿੰਦੇ ਵੀ ਆਹ ਸ਼ਰਟ ਲੈ ਲਾ ਮੈਨੂੰ। ਪਰ ਮੈਨੂੰ ਵਿੱਚ ਵਿੱਚ ਕਈ ਕਲਰ ਪਸੰਦ ਵੀ ਸੀ, ਕਈ ਨਹੀਂ ਪਸੰਦ ਵੀ ਨਹੀਂ। ਤੇ ਕੀ ਹੋਇਆ?
ਨ- ਨਹੀਂ ਨਹੀਂ, ਕੁਛ ਨਹੀਂ ਹੋਇਆ। ਤੁਸੀਂ ਕਹਿੰਦੇ ਸੀ ਕੁਛ, ਦੱਸੋ।
ਮੈਂ ਗੱਲ ਪੂਰੀ ਕੀਤੀ, ਕੀ ਕਿਹਾ ਭਲਾ ਮੈਂ ਭਲਾ?
ਕੀ ਕਹਿਣ ਡੇ ਸੀ?
ਕੁਛ ਕਿਹਾ ਮੈਂ? ਧਿਆਨ ਕਿੱਧਰ ਆ? ਕੋਈ ਗੱਲ ਹੋਈ ਆ?
ਕੁਛ ਨਹੀਂ।
ਨਹੀਂ, ਕੋਈ ਤਾਂ ਗੱਲ ਹੋਈ ਆ।
ਕੁਝ ਨਹੀਂ ਹੋਇਆ ਜੀ।
ਮੈਂ ਇੰਨੀਆਂ ਗੱਲਾਂ ਕਰਤੀਆਂ, ਮੈਂ ਵੀ ਕਹਾਂ ਜਵਾਬ ਕਿਉਂ ਨਹੀਂ ਦਿੰਦੇ? ਹੋਇਆ ਕੀ? ਚੱਲ ਸਹੀ ਸਹੀ ਦੱਸ।
ਯਾਰ ਕੁਛ ਨਹੀਂ ਹੋਇਆ, ਬਸ ਵੈਸੇ ਹੀ ਮਨ ਜਿਹਾ ਨਹੀਂ ਠੀਕ ਹੈਗਾ ਬਸ।
ਅੱਛਾ, ਸਮਝ ਲੱਗ ਗਈ ਮੈਨੂੰ ਹੁਣ ਮਨ ਕਿਉਂ ਨਹੀਂ ਠੀਕ ਤੁਹਾਡਾ। ਮਾਤਾ ਦਾ ਕਰਕੇ ਨਾ, ਉਹੀ ਗੱਲ ਆ, ਜਿਹੜੀ ਇੰਨੀਆਂ ਗੱਲਾਂ ਕਰਕੇ ਆਈ ਮਾਤਾ ਉੱਥੇ। ਮੈਂ ਕੀ ਕਿਹਾ ਸੀ ਤੁਹਾਨੂੰ ਪਹਿਲਾਂ ਇੱਥੇ ਤੁਰ ਲੱਗੇ? ਮੈਂ ਕਿਉਂ ਆਲ ਮਟੋਲ ਕਰਨ ਦਿਆ ਹੁਣ ਮਾਤਾ ਦੀ ਵੀ ਕਿਉਂ ਨਹੀਂ ਖੜਨਾ ਇਹਨੂੰ ਨਾਲ? ਇਹਨਾਂ ਗੱਲਾਂ ਕਰਕੇ ਕਰਨ ਦਿਆ ਮੈਂ ਨਹੀਂ ਖੜਨਾ ਇਹਨੂੰ। ਇਹਨੇ ਕਿਹੋ ਕਿਹੋ ਜਿਹੀਆਂ ਗੱਲਾਂ ਕਰਨੀਆਂ, ਵੇਖ ਲੈਣਾ ਤੇ ਕੀ ਕੀ ਗੱਲਾਂ ਕਰਕੇ ਆਈ ਮਾਤਾ।
ਮੇਰੀ ਗੱਲ ਸੁਣੋ, ਤੁਸੀਂ ਤੇ ਮੰਮੀ ਜੀ ਨੂੰ ਲੈ ਕੇ ਜਾਣ ਨੂੰ ਤਿਆਰ ਹੀ ਨਹੀਂ ਸੀ, ਪਰ ਮੈਂ ਫਿਰ ਵੀ ਕਿਹਾ ਕਿ ਵੇਖੋ, ਸੱਸਾਂ ਬਾਅਦ ਵਿੱਚ ਨੂੰਹਾਂ ਦਾ ਹੀ ਕਸੂਰ ਕੱਢਦੀਆਂ ਵਾ। ਇਹੀ ਸੋਚਦੀਆਂ ਕਿ ਜਦੋਂ ਦਾ ਸਾਡੇ ਮੁੰਡੇ ਦਾ ਵਿਆਹ ਹੋ ਗਿਆ ਵਾ ਨਾ, ਉਦੋਂ ਦਾ ਸਾਡਾ ਮੁੰਡਾ ਬਦਲ ਗਿਆ, ਸਾਨੂੰ ਕਿੱਥੇ ਲੈ ਕੇ ਜਾਣਾ ਨਾਲ। ਪਰ ਮੰਮੀ ਜੀ ਬਹੁਤ ਗਲਤ ਕਰਦੇ ਆ। ਉੱਥੇ ਜਾ ਕੇ ਕਿੰਨਾ ਨੀਚਾ ਵਿਖਾਇਆ ਉਹਨਾਂ ਨੂੰ। ਕਦੀ ਬਿਸਕਿਟ ਆ ਵਾ, ਕਦੀ ਸਮੋਸੇ ਨਹੀਂ ਆਏ, ਕਦੀ ਕੋਲਡ ਡਰਿੰਕ ਨਹੀਂ ਲਿਆਂਦੀ, ਕੋਈ ਜਵਾਈ ਭਾਈ ਦੀ ਸੇਵਾ ਨਹੀਂ ਹੈਗੀ ਇੱਥੇ, ਕੋਈ ਕਦਰ ਨਹੀਂ ਹੈਗੀ। ਲੈ ਧੀ ਨੂੰ ਕਿੰਨਾ ਸ਼ਗਨ ਦਿੱਤਾ ਵਾ। ਤੁਸੀਂ ਆਪ ਸਿਆਣੇ ਹੋ, ਇਹ ਗੱਲਾਂ ਕਰਨ ਵਾਲੀਆਂ ਵਾ?
ਇਹ ਗੱਲਾਂ ਤਾਂ ਮੈਂ ਵੇਖਣ ਦਿਆਂ ਸ਼ੰਮੀ, ਇਹ ਕੀ ਕੀ ਗੱਲਾਂ ਕਰੀ ਜਾਂਦੇ ਆ। ਮੈਨੂੰ ਪਤਾ ਤੂੰ ਕਿੰਨੇ ਪਿਆਰ ਨਾਲ ਲੈ ਕੇ ਗਈ ਐ ਇਹਨੂੰ ਵੀ ਚੱਲ ਜਾਣਗੇ ਮੰਮੀ ਜੀ ਕੋਈ, ਤੈਨੂੰ ਪਤਾ ਨਹੀਂ ਨਾ ਇਹਨਾਂ ਗੱਲਾਂ ਦਾ। ਹੁਣ ਲੱਗ ਗਿਆ ਨਾ ਪਤਾ ਕੀ ਕੀ ਗੱਲਾਂ ਕਰਨ ਦੀ ਮਾਤਾ ਉੱਥੇ।
ਵੇਖੋ ਨਾ, ਮੈਂ ਤਾਂ ਸੋਚਦੀ ਆ ਕਿ ਸਾਡੇ ਮੰਮੀ ਆ ਹਨਾ, ਸਾਡਾ ਹੱਕ ਬਣਦਾ ਆ ਕਿ ਅਸੀਂ ਜਿੱਥੇ ਜਾਈਏ ਇਹਨਾਂ ਨੂੰ ਪੁੱਛ ਕੇ ਜਾਈਏ, ਤੇ ਜਿੱਥੇ ਇਹ ਨਾਲ ਜਾਣਾ ਚਾਹੁੰਦੇ ਆ ਆਪਾਂ ਇਹਨਾਂ ਨੂੰ ਲੈ ਕੇ ਜਾਈਏ। ਪਰ ਇਹਨਾਂ ਨੂੰ ਵੀ ਥੋੜੇ ਸਿਆਣੇ ਬਣਨਾ ਚਾਹੀਦਾ ਵਾ। ਮੈਂ ਜਦੋਂ ਆਪਣੀ ਮਾਂ ਸਮਝਦੀ ਆ ਤੇ ਫਿਰ ਇਹ ਧੀ ਕਿਉਂ ਨਹੀਂ ਸਮਝਦੇ? ਬਹੁਤ ਗਲਤ ਕੀਤਾ ਇਹਨਾਂ ਨੇ ਉੱਥੇ।
ਧਰਮਣਾ ਮੈਨੂੰ ਸੱਚੀ ਇਹ ਮੰਮੀ ਜਦੋਂ ਪਹਿਲਾਂ ਆਪਣੇ ਵਿਆਹ ਤੋਂ ਪਹਿਲਾਂ ਇਦਾਂ ਕਦੀ ਵੀ ਨਹੀਂ ਇਹਨਾਂ ਨੇ ਕਦੀ ਕੁਛ ਕੀਤਾ ਇਦਾਂ ਦਾ। ਆ ਪਤਾ ਨਹੀਂ ਕੀ ਚੱਕਰ ਹੋ ਗਿਆ ਜਦੋਂ ਦਾ ਆਪਣਾ ਵਿਆਹ ਹੋਇਆ, ਪਤਾ ਨਹੀਂ ਕਿਉਂ ਇਦਾਂ ਕਰਨ ਲੱਗ ਗਏ ਆ।
ਮੇਰੀ ਗੱਲ ਸੁਣੋ ਜੀ, ਪਹਿਲੇ ਉਹਨਾਂ ਨੇ ਕੀ ਕਰਨਾ ਸੀ? ਜਦੋਂ ਨੋਹਾਂ ਘਰ ਚ ਆਉਂਦੀਆਂ ਨੇ ਨਾ, ਪਤਾ ਉਦੋਂ ਲੱਗਦਾ ਵਾ ਵੀ ਸੱਸਾਂ ਕਿੱਦਾਂ ਦਾ ਬਿਹੇਵੀਅਰ ਕਰਦੀਆਂ ਨੇ। ਕਿਤੇ ਉਹਨਾਂ ਨੇ ਧੀਆਂ ਨਾਲ ਥੋੜਾ ਮਾੜਾ ਕਰਨਾ ਹੁੰਦਾ ਵਾ।
ਨੋਹਾਂ ਨਾਲ ਕਿੱਦਾਂ ਦਾ ਹਿਸਾਬ ਕਿਤਾਬ ਹੁੰਦਾ ਵਾ, ਲੋਕ ਇਹ ਵੇਖਦੇ ਨੇ ਵੀ ਨੌ ਸੱਸ ਦੀ ਬਣਦੀ ਆ ਕਿ ਨਹੀਂ ਬਣਦੀ। ਧੀਆਂ ਨਾਲ ਤੇ ਹਰ ਕੋਈ ਚੰਗਾ ਹੁੰਦਾ ਵਾ, ਧੀਆਂ ਵੀ ਕਿਤੇ ਮਾੜੀਆਂ ਲੱਗਦੀਆਂ ਨੇ।
ਪਰ ਨਾ ਪਰ ਨੌ ਕੋਈ ਮਾੜਾ ਕਰਨ ਦੀ ਹੋਵੇ ਤੇ ਤਾਂ ਵੀ ਹੈ ਨਾ, ਉਹਨੂੰ ਕੁਛ ਨਹੀਂ ਦੇਦਾ ਮਾਤਾ ਨੂੰ ਵੀ ਤੂੰ ਉਹਨੇ ਹਰ ਟਾਈਮ ਦਾ ਖਿਆਲ ਰੱਖਦੀ ਹੈ। ਹੁਣ ਨਾਲ ਜਾਣ ਵੇਲੇ ਵੀ ਨਹੀਂ ਜਿੱਦ ਕੀਤੀ ਹੈ, ਮੈਂ ਕਿਹਾ ਵੀ ਨਹੀਂ ਲੈ ਕੇ ਜਾਣਾ, ਤੂੰ ਜਿੱਦ ਕੀਤੀ ਵੀ ਲੈ ਕੇ ਜਾਣਾ ਜਾਣਾ ਜਾਣਾ, ਤੇ ਪਰ ਇਹਨੇ ਕੀ ਕੀਤਾ ਮਾਤਾ ਨੇ ਉੱਥੇ?
ਵੇਖੋ, ਮੈਨੂੰ ਹਰ ਥਾਂ ਰੋਕ ਦਿੰਦੇ, ਹਰ ਥਾਂ ਕਹਿ ਦਿੰਦੇ ਆ ਨਹੀਂ ਜਾਣਾ, ਨਹੀਂ ਜਾਣਾ, ਮੈਂ ਉੱਥੇ ਹੀ ਰੁਕ ਜਾਂਦੀ ਆ। ਜਿਹੜੀ ਚੀਜ਼ ਤੋਂ ਇਹਨਾਂ ਦਾ ਦਿਲ ਦੁਖੇ, ਮੈਂ ਕਦੀ ਉਹ ਕੰਮ ਨਹੀਂ ਕਰਦੀ। ਦੂਜੀ ਗੱਲ, ਸਭ ਤੋਂ ਵੱਡਾ ਗੁੱਸਾ ਮੈਨੂੰ ਇਹ ਲੱਗਾ ਆ ਕਿ ਵੇਖੋ, ਮੈਂ ਤੇ ਉੱਥੇ ਸਿਫਤਾਂ ਦੇ ਪੁਲ ਬੰਨੇ ਹੋਏ ਆ ਕਿ ਮੇਰੀ ਸੱਸ ਬਹੁਤ ਚੰਗੀ ਆ, ਮੇਰੀ ਸੱਸ ਨਾਲ ਦੀ ਤੇ ਕਿਤੇ ਸੱਸ ਹੀ ਨਹੀਂ ਹੈਗੀ। ਤੇ ਜਦੋਂ ਉਹਨਾਂ ਦੇ ਸਾਹਮਣੇ ਅਸੀਂ ਸਾਰਾ ਕੁਝ ਕਰ ਦਾਂਗੇ ਤੇ ਪਿੱਛੇ ਰਹਿ ਕੀ ਗਿਆ? ਦੱਸੋ, ਮੈਂ ਜਿੰਨੀਆਂ ਮਰਜ਼ੀਆਂ ਕੱਲ ਨੂੰ ਸਫਾਈਆਂ ਦੇ ਲੈਣੀ ਆ, ਉਹਨਾਂ ਨੇ ਤੇ ਜੋ ਵੇਖਿਆ ਉਹੀ ਕਹਿਣਾ ਹੈ ਨਾ। ਮੈਂ ਕਿੱਦਾਂ ਪਰਦਾ ਰੱਖ ਲੂੰਗੀ ਆਪਣੇ ਘਰ ਦਾ?
ਬਿਲਕੁਲ ਸਹੀ ਗੱਲ ਸ਼ੰਮੀ, ਤੂੰ ਸਹੀ ਹੈ ਗੱਲ ਤੇ, ਬਿਲਕੁਲ ਸ਼ੰਮੀ ਸਹੀ ਹੈ ਤੂੰ।
ਉਹ ਕੀ ਹੋ ਗਿਆ? ਕੀ ਰੌਲਾ ਪਾਇਆ ਜੇ ਦੋਵਾਂ ਨੇ? ਕੀ ਗੱਲਾਂ ਕਰੀ ਜਾਂਦੇ ਜੇ? ਕੀ ਹੋ ਗਿਆ ਵਾ? ਦੱਸੋ, ਮੈਨੂੰ ਵੀ ਦੱਸੋ। ਤੁਸੀਂ ਦੋਵੇਂ ਜਣੇ ਲੱਗੇ ਜੇ, ਕੀ ਗੱਲਾਂ ਕਰਦੇ ਦੱਸੋ।
ਮੰਮੀ ਜਿੱਦਾਂ ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਹੈ ਨਾ, ਇੰਨੇ ਅਣਜਾਣ ਕਿਉਂ ਬਣਦੇ ਤੁਸੀਂ?
ਕੀ ਪਤਾ ਮੈਨੂੰ ਦੱਸ।
ਸਾਰਾ ਕੁਝ ਇੰਨਾ ਕੁਝ ਕਰਕੇ ਉੱਥੇ ਕੱਲ ਤੇ ਹਾਲੀ ਵੀ ਅਣਜਾਣ ਹੀ ਬਣਦੇ ਤੁਸੀਂ, ਕਿਉਂ ਜੇ ਗੱਲਾਂ ਕਰੀ?
ਤੂੰ ਦੱਸ ਨਾ। ਵੀ ਉੱਥੇ ਉੱਥੇ ਮੈਂ ਕੀ ਕਰਕੇ ਆਈ ਆ? ਜੋ ਸਹੀ ਉਹ ਕਰਕੇ ਆਈ ਆ, ਉੱਥੇ ਮਾੜਾ ਨਹੀਂ ਕੁਝ ਬੋਲ ਕੇ ਆਈ ਮੈਂ।
ਕੀ ਸਹੀ ਆ?
ਚਲੋ ਛੱਡੋ ਤੁਸੀਂ, ਐਵੇਂ ਮੰਮੀ ਨੂੰ ਕੁਝ ਨਾ ਕਹੋ, ਛੱਡੋ।
ਹੈ ਨਹੀਂ ਨਹੀਂ ਪੁੱਤ, ਉੱਥੇ ਮੈਂ ਮਾੜੀ ਗੱਲ ਕਿਹੜੀ ਕੀਤੀ ਦੱਸ ਤੂੰ?
ਮੈਂ ਛੱਡਿਆ ਹੀ ਆ, ਹਰ ਵਾਰੀ ਗੱਲ ਛੱਡ ਦਿੰਦਾ ਮੈਂ।
ਮੈਂ ਕੋਈ ਮਾੜਾ ਨਹੀਂ ਬੋਲਿਆ, ਆ ਤੁਸੀਂ ਆ ਕੇ ਘਰ ਮੈਨੂੰ ਮਾੜਾ ਕਹੀ ਜਾਂਦੇ ਜੇ। ਇੱਕ ਤੁਹਾਡੇ ਨਾਲ ਗਈ, ਇੱਕ ਤੁਸੀਂ ਮੈਨੂੰ ਬਦਨਾਮੀ ਦੇਣ ਡੇ ਜੇ। ਉਹੋ ਜੀ ਨਾਲ ਉਹ ਵੀ ਆ ਕੇ ਲੱਗੀ, ਤੂੰ ਵੀ ਲੱਗਾ, ਦੋਵੇਂ ਕੁਕੜਾਂ ਵਾਂਗੂ ਲੱਗਾ ਟੁੱਟ ਟੁੱਟ ਲਾਈ ਆ। ਮੈਂ ਮਾੜਾ ਉੱਥੇ ਕੀ ਕਿਹਾ? ਤੇਰੀ ਇੱਜ਼ਤ ਬਣਾਈ ਆ।
ਮੰਮੀ ਮੈਨੂੰ ਇਹੋ ਜਿਹੀ ਇੱਜ਼ਤ ਨਹੀਂ ਚਾਹੀਦੀ, ਠੀਕ ਹੈ ਨਾ? ਇਹੋ ਜਿਹੀ ਫੋਕੀ, ਇਹੋ ਜਿਹੀ ਫੋਕੀ ਵੀ ਇੱਜ਼ਤ ਮੈਂ ਨਾ ਮੈਂ ਮੈਂ ਨਹੀਂ ਗਾ ਕੇ ਇਹੋ ਜਿਹੀ ਫੋਕੀ ਇੱਜ਼ਤ ਦਾ ਮੈਂ, ਠੀਕ ਹੈ ਨਾ?
ਤੇ ਫਿਰ ਬੈਠਾ ਰਹਿਣਾ ਸੀ ਉੱਥੇ ਹੀ ਤੂੰ।
ਮੈਂ ਵਾਹ ਵਾਹ ਨਹੀਂ ਖੱਟ ਕੇ ਖੁਸ਼ ਆ।
ਤੈਨੂੰ ਫੋਕੀ ਕਾਕਾ, ਤੈਨੂੰ ਫੋਕੀ ਵੀ ਨਹੀਂ ਦੇਣੀ ਕਾਕਾ, ਤੂੰ ਕਿੱਥੇ ਫਿਰਦਾ ਏ? ਉਤਰੇ ਹੀ ਹਵਾ 'ਚ ਫਿਰੇਗਾ, ਆਇਆ ਤੇ ਗਿਆ, ਆਇਆ ਤੇ ਗਿਆ, ਬਸ ਇਹ ਹੋਊਗਾ ਹੀ।
ਮੰਮੀ ਵਿਆਹ ਕਰਾਉਣ ਤੋਂ ਪਹਿਲਾਂ ਕਹਿ ਦਿੱਤਾ ਸੀ ਮੈਂ ਤੈਨੂੰ ਵੀ ਆਹ ਜੇ ਮੈਂ ਇਦਾਂ ਦਾ ਕੰਮ ਕਰਨਾ ਹੁੰਦਾ ਨਾ ਤੇ ਮੈਂ ਉਦਾਂ ਦੀ ਕੋਈ ਫੈਸ਼ਨਾਂ ਫੂਸ਼ਨਾਂ ਨਹੀਂ ਲੈ ਆਉਂਦਾ ਪਹਿਲਾਂ ਹੀ।
ਹਾਂ, ਤੇ ਫੈਸ਼ਨਾਂ ਵਾਲੀਆਂ ਤਾਂ ਹੋਰ ਜ਼ਿਆਦਾ ਕਰਦੀਆਂ
ਪੈਂਟਾਂ ਪੁੰਟਾਂ ਪਈਆਂ ਹੁੰਦੀਆਂ ਜਿਹਨਾਂ ਤੇ ਉਦਾਂ ਦੀ ਲੈ ਆਉਂਦਾ, ਫਿਰ ਮੈਂ ਉਦਾਂ ਦੀ ਫੋਕੀ ਵਾਹ ਵਾਹ ਖੱਟਣੀ ਤੇ ਉਦੋਂ ਹੀ ਖੱਟ ਲੈਂਦਾ ਮੈਂ।
ਕਾਕਾ, ਫੈਸ਼ਨਾਂ ਵਾਲੀਆਂ ਤਾਂ ਹੋਰ ਜ਼ਿਆਦੀਆਂ ਲੈਂਦੀਆਂ, ਉਹਨਾਂ ਕੋਲ ਤਾਂ ਹੋਰ ਜ਼ਿਆਦਾ ਕਰੀਦਾ। ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਵਾ। ਉਹ ਕੁਛ ਨਹੀਂ ਇਹੋ ਜਿਹਾ ਕੰਮ ਕਰਦੇ, ਉਹ ਆਪ ਬਾਹਰ ਲੈ ਕੇ ਜਾਂਦੇ ਆ ਘੁੰਮਣ ਫਿਰਨ, ਵੰਨ ਸਵੰਨਾ ਖਾਂਦੇ, ਨਾਲੇ ਉਹਨਾਂ ਨੂੰ ਪਤਾ ਹੁੰਦਾ, ਉਹ ਨਾਲ ਲੈ ਕੇ ਜਾਂਦੇ ਆ।
ਪਰ ਮੰਮੀ ਪਰ ਮੰਮੀ ਤੁਹਾਨੂੰ ਕੀ ਲੋੜ ਹੀ ਇੰਨਾ ਕੁਝ ਬੋਲਣ ਦੀ ਉੱਥੇ?
ਵੇ ਹਲੇ ਵੀ ਕਹੀ ਜਾਣਾ ਕੀ ਕੁਛ ਹੈ। ਜੋ ਜਾਇਜ਼ ਸੀ ਮੈਂ ਉਹੀ ਬੋਲਿਆ, ਮਾੜਾ ਕੁਛ ਨਹੀਂ ਬੋਲਿਆ, ਸਮਝ ਲੱਗੀ? ਮੇਰੀ ਸੁਣ ਗੱਲ, ਜੇ ਤੈਨੂੰ ਮੇਰੇ ਜਾਣ ਦਾ ਇਤਰਾਜ਼ ਹੈ ਨਾ ਤੇ ਜਾ, ਮੈਂ ਅੱਜ ਤੋਂ ਗਾ ਤੇਰੇ ਸਹੁਰੇ ਨਹੀਂ ਕਦੀ ਨਹੀਂ ਜਾਊਂਗੀ, ਸਮਝ ਲੱਗੀ? ਪਹਿਲੋਂ ਉਹ ਕੱਲੀ ਤੂੰ ਲੱਗਾ, ਉਹ ਆ ਕੇ ਤੈਨੂੰ ਚੁੱਕਣਾ ਦੇਣ। ਜੇ ਮੈਂ ਆਈ ਹਾਂ ਤਾਂ ਉਹ ਵੀ ਨਿਕਲ ਗਈ, ਖਿਸਕ ਗਈ। ਉਹ ਤੇਰੇ ਨਾਲ ਲੱਗੀ ਸੀ ਨਾ ਪਹਿਲੋਂ, ਤੇ ਮੇਰੇ ਹੁੰਦੇ ਵੀ ਖਲੋਤੀ ਰਹਿੰਦੀ, ਮੇਰੇ ਖਲੋਣ ਚ ਕੀ ਫਰਕ ਸੀ? ਉਹ ਹੀ ਨਿਕਲ ਕੇ ਚਲ ਗਈ। ਤੇ ਜਾ ਅੱਜ ਤੋਂ ਗਾ ਮੈਂ ਤੇਰੇ ਕੋਲ ਸਹੁਰੇ ਵੜਨਾ ਨਹੀਂ, ਜੋ ਮਰਜ਼ੀ ਹੋ ਜਾਏ। ਮੈਨੂੰ ਨਾ ਕਿਹਾ ਮੰਮੀ ਆਹ ਕੁਛ ਹੋ ਗਿਆ ਉੱਥੇ ਤੇ ਚੱਲ ਮੇਰੇ ਨਾਲ, ਚੰਗਾ ਯਾਦ ਰੱਖੀ।
ਲੈ ਮੰਮੀ, ਤੁਹਾਨੂੰ ਮੈਂ ਕਿਹੜੇ ਵੇਲੇ ਕਿਹਾ ਸੀ ਕਿ ਵੀ ਤੁਸੀਂ ਮੇਰੇ ਨਾਲ ਨਾ ਜਾਓ, ਪਰ ਜਿਹੜੀਆਂ ਗੱਲਾਂ ਤੁਸੀਂ ਕਰਕੇ ਆਏ ਨਾ, ਇਹ ਚੰਗੀਆਂ ਨਹੀਂ ਕੀਤੀਆਂ ਤੁਸੀਂ ਉੱਥੇ। ਉਹ ਵਿਚਾਰਿਆਂ ਦੇ ਅਗਲਿਆਂ ਦੇ ਦਿਲ ਤੇ ਕੀ ਬੀਤੀ ਹੋਊਗੀ, ਤੇ ਉਹ ਕੁੜੀ ਵਿਚਾਰੀ ਉਹ ਕੀ ਸੋਚਦੀ ਹੋਊਗੀ, ਨਾ ਉਹਦਾ ਮਾਂ ਨਾ ਪਿਓ। ਪਹਿਲਾਂ ਵੀ ਉਹ ਕਿਹੜੇ ਹਾਲਾਤਾਂ 'ਚ ਲੰਘੀ ਆ, ਤੇ ਹੁਣ ਤੁਸੀਂ ਉਹਨਾਂ ਨੂੰ ਫੇਰ ਉਹਨਾਂ ਹਾਲਾਤਾਂ 'ਚ ਲੈਣ ਤਾ। ਨਹੀਂ ਮੰਮੀ, ਚੰਗੀਆਂ ਗੱਲਾਂ ਨਹੀਂ ਆ। ਦੇਖਿਆ, ਫੇਰ ਤੂੰ ਲੱਗੀ ਨਾ ਟੈਨਸ਼ਨ ਉਹਨਾਂ ਗੱਲਾਂ ਦੀ। ਮਾਤਾ ਦਿਲ ਦੀ ਨਹੀਂ ਮਾੜੀ ਹੈਗੀ, ਕਰ ਜਾਂਦੀ ਗੱਲਾਂ ਕਿਤੇ ਕਿਤੇ ਇਦਾਂ। ਤੂੰ ਨਾ ਟੈਨਸ਼ਨ ਲੈ, ਨਾਲੇ ਮੈਂ ਸਮਝਾ ਦਿੱਤਾ ਮਾਤਾ ਨੂੰ ਸਾਰੀਆਂ ਗੱਲਾਂ, ਹੁਣ ਨਹੀਂ ਕਰਦੀ ਇਦਾਂ।
ਮੈਂ ਤੇ ਤੁਹਾਨੂੰ ਦੱਸਣ ਡਈ ਆ ਵੀ ਮੈਂ ਤੇ ਮਾਵਾਂ ਤੋਂ ਵੱਧ ਮੰਨਦੀ ਆ। ਗੱਲ ਇਹ ਆ, ਘਰ 'ਚ ਮੇਰੇ ਨਾਲ ਜੋ ਮਰਜ਼ੀ ਕਰਨ, ਪਰ ਜਦੋਂ ਬਾਹਰ ਜਾ ਕੇ ਕਰਦੇ ਆ ਨਾ, ਖਾਸ ਕਰਕੇ ਉਹਨਾਂ ਭੈਣ ਭਰਾਵਾਂ 'ਚ, ਵੇਖੋ ਉਹਨਾਂ 'ਚ ਮੈਂ ਪਤਾ ਕਿੰਨੀਆਂ ਸਿਫਤਾਂ ਬੰਨੀਆਂ ਆ ਕਿ ਮੈਨੂੰ ਕਿੰਨਾ ਚੰਗਾ ਪਰਿਵਾਰ ਮਿਲਿਆ ਵਾ, ਮੇਰੀ ਸੱਸ ਕਿੰਨੀ ਚੰਗੀ ਆ। ਜਦੋਂ ਅਸੀਂ ਆਪਣਾ ਆਪ ਹੀ ਦਿਖਾਵਾਂਗੇ ਉੱਥੇ, ਫਿਰ ਮੈਂ ਕੋਈ ਪਰਦਾ ਨਹੀਂ ਪਾ ਸਕਦੀ ਜੀ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਤਾ ਨਹੀਂ ਮੰਮੀ ਜੀ ਕਿਉਂ ਨਹੀਂ ਸਮਝਦੇ। ਬਾਕੀ ਤੁਹਾਡਾ ਕੋਈ ਕਸੂਰ ਨਹੀਂ ਆ।
ਇਹੀ ਗੱਲ ਤਾਂ ਮੈਂ ਸੋਚਦਾ ਵਾਂ, ਮੈਂ ਵੀ ਇਹ ਤੋਂ ਹੀ ਗੱਲ ਇਹੀ ਸੋਚਦਾ ਵਾਂ, ਜਿੱਥੇ ਉਹਨਾਂ ਨੂੰ ਸਾਨੂੰ ਸਮਝਾਉਣਾ ਪੈਣਾ, ਉਹ ਸਾਨੂੰ ਖੁਦ ਉਹਨਾਂ ਨੂੰ ਸਮਝਾਉਣਾ ਪੈਣ ਦਿਆ ਵਾ। ਮਾਤਾ ਸਮਝਦੀ ਨਹੀਂ ਇਹ ਗੱਲ, ਪਤਾ ਨਹੀਂ ਕੀ ਗੱਲ ਆ। ਚਲੋ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਮੈਂ ਆਉਣਾ ਇੱਕ ਕੰਮ ਹੀ ਛੋਟਾ ਜਿਹਾ ਮੈਨੂੰ, ਠੀਕ ਆ? ਕੋਈ ਟੈਨਸ਼ਨ ਲੈਣ ਦੀ ਨਹੀਂ, ਠੀਕ ਹੋ ਜਾਊਗਾ, ਸਭ ਠੀਕ ਹੋ ਜਾਊਗਾ, ਠੀਕ ਆ ਨਾ?
ਕੋਈ ਗੱਲ ਨਹੀਂ, ਜਾਓ ਤੁਸੀਂ।
ਹਾਂ, ਸਮਝ ਜੂਗੀ ਮੰਮੀ ਹੌਲੀ ਹੌਲੀ, ਠੀਕ ਹੈ ਨਾ? ਓਕੇ।
ਹਾਂ, ਅੱਗ ਲਾ ਕੇ ਹੁਣ ਇੱਥੇ ਆ ਕੇ ਬਹਿ ਗਈ ਆਂ। ਮੈਂ ਤੈਨੂੰ ਉੱਥੇ ਕੁਛ ਨਹੀਂ ਕਿਹਾ, ਮੈਂ ਇਹਨੂੰ ਮੈਂ ਕੁਛ ਨਹੀਂ ਕਹਿਣਾ, ਮੁੰਡਾ ਮੇਰੇ ਲਾਗੇ ਖਲੋਤਾ ਵਾ, ਸਮਝ ਲੱਗੀ ਨਾ? ਤੂੰ ਉਹਨੂੰ ਮੇਰੀਆਂ ਚੁਗਲੀਆਂ ਦੱਸਣ ਡਈ ਆ, ਮੇਰੀਆਂ ਗੱਲਾਂ ਉਹਨਾਂ ਨੂੰ ਦੱਸਣ ਡਈ ਆ।
ਨਹੀਂ ਨਹੀਂ ਮੰਮੀ ਜੀ, ਮੈਂ ਕੋਈ ਚੁਗਲੀ ਨਹੀਂ ਕੀਤੀ। ਮੈਂ ਤਾਂ ਵੈਸੇ ਉਦਾਸ ਸੀ ਤੇ ਉਹ ਪੁੱਛਣ ਲੱਗ ਗਏ, ਕਹਿੰਦੇ ਸ਼ੰਮੀ ਤੈਨੂੰ ਕੀ ਹੋਇਆ ਵਾ? ਬਸ ਅਸੀਂ ਮਾੜੀ ਜਿਹੀ ਗੱਲ ਕੀਤੀ। ਮੰਮੀ ਤੁਹਾਡੀ ਕੋਈ ਚੁਗਲੀ ਨਹੀਂ ਕੀਤੀ ਮੈਂ। ਮੈਂ ਕਰ ਸਕਦੀ।
ਤੂੰ ਕਹਿਣ ਤੇ ਡਈ ਕਹਿਣ ਡਈ ਆ ਮੰਮੀ ਜੋ ਕਰਕੇ ਹੀ ਕਰਨਾ ਨਹੀਂ ਚਾਹੀਦਾ। ਕੀ ਕਰਕੇ ਆਈ ਮੰਮੀ? ਜੇ ਤੂੰ ਇਹੋ ਜਿਹੀਆਂ ਗੱਲਾਂ ਤੇ ਜਾਣੀ, ਮੈਂ ਨੀ ਤੇਰੇ ਪੇਕੇ ਜਾਂਦੀ ਕਦੀ। ਕੋਈ ਅਭੀ ਨਬੀ ਵੀ ਹੋ ਜੂ ਨਾ, ਮੈਂ ਤੇਰੇ ਪੇਕੇ ਨਹੀਂ ਕਦੀ ਜਾਊਂਗੀ। ਮੈਂ ਕਹਿ ਤਾ ਉਹਨੂੰ ਵੀ ਮੈਂ ਨਹੀਂ ਜਾਂਦੀ, ਤੁਸੀਂ ਜਾਓ ਨਾ ਜਾਓ, ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਨਹੀਂ ਮੰਮੀ ਜੀ, ਮੇਰੀ ਗੱਲ ਸੁਣੋ। ਮੈਂ
ਤੂੰ ਕੀ ਸੋਚਦੀ ਆ ਵੀ ਮੈਂ ਮੇਰੇ ਪੁੱਤ ਨੂੰ ਤੂੰ ਮੇਰੇ ਤੋਂ ਦੂਰ ਕਰ ਲੇਂਗੀ, ਉਹਨੂੰ ਚੁੱਕਣਾ ਦੇ ਦੇ ਕੇ ਆਪਣੇ ਵੱਲ ਕਰ ਲੇਂਗੀ? ਇਹ ਨਹੀਂ ਹੋਣਾ ਕਦੀ ਵੀ, ਇਹ ਕਦੀ ਨਹੀਂ ਹੋ ਸਕਦਾ, ਉਹ ਨਹੀਂ ਬਦਲ ਸਕਦਾ। ਤੂੰ ਉਹਨੇ ਜਿੰਨਾ ਮਰਜ਼ੀ ਬਦਲਾ, ਉਹ ਨਹੀਂ ਬਦਲੂਗਾ, ਝੁਕਾ ਇੱਧਰ ਹੀ ਰਹਿਣਾ ਹੀ। ਚੁੱਕਣਾ ਦੇਣ ਦੀ ਕੋਈ ਲੋੜ ਨਹੀਂ। ਨਹੀਂ ਤਾਂ ਪਤਾ ਮੈਂ ਕੀ ਕਰਨਾ? ਇੱਥੇ ਬਹਿਣ ਜੋਗਾ ਵੀ ਨਹੀਂ ਤੈਨੂੰ ਛੱਡਾਂ, ਮੈਂ ਪਹੁੰਚਾ ਦੇਣੀ ਭੂਆ ਵਾਲੀ, ਤੇ ਜੋ ਭੂਆ ਕਰਦੀ ਨਾ ਫਿਰ ਉੱਥੇ ਹੀ ਰਵੀਂ, ਇੱਥੇ ਨਹੀਂ ਆਉਣ ਦਿੰਦੀ। ਫਿਰ ਮੈਂ ਭੂਆ ਹੀ ਕਰੂ ਜੋ ਕਰੂਗੀ। ਆਪਣੀਆਂ ਮਾਵਾਂ ਕੁਛ ਨਹੀਂ ਕਰਦੀ। ਜਿੱਦਾਂ ਤੈਨੂੰ ਭੂਆ ਨੇ ਰੱਖਿਆ ਨਾ, ਉਸ ਤਰ੍ਹਾਂ ਹੀ ਹੁਣ ਫੇਰ ਰੱਖੂਗੀ। ਜੇ ਮੈਂ ਉੱਥੇ ਦੋ ਮਹੀਨੇ ਛੱਡ ਆਈ, ਉਹ ਦਸ਼ਾ ਤੇਰੀ ਹੋਊਗੀ ਜਿਹੜੀ ਅੱਗੇ ਹੁੰਦੀ ਸੀ।
ਨਹੀਂ ਨਹੀਂ ਮੰਮੀ ਜੀ, ਮੈਂ ਤੇ ਤੁਹਾਨੂੰ ਇਦਾਂ ਦਾ ਕੁਝ ਵੀ ਨਹੀਂ ਕਿਹਾ। ਮੈਂ ਤੁਹਾਨੂੰ ਬਸ ਇੰਨੀ ਗੱਲ ਕਹੀ ਸੀ ਕਿ ਮੰਮੀ ਤੁਸੀਂ ਨਾਲ ਚੱਲੋ, ਪਰ ਮੰਮੀ ਉੱਥੇ ਸਾਰੇ ਸਾਹਮਣੇ ਤੁਸੀਂ ਸਾਰੀਆਂ ਗੱਲਾਂ ਕਰੀ ਜਾਂਦੇ ਹੋ, ਨਹੀਂ ਚੰਗਾ ਲੱਗਦਾ।
ਮੈਂ ਕੋਈ ਫਾਲਤੂ ਗੱਲ ਨਹੀਂ ਬੋਲੀ, ਜੋ ਜਾਇਜ਼ ਸੀ ਨਾ ਪੁੱਤ, ਜੋ ਹੁੰਦਾ ਆ, ਜੋ ਸਹੁਰਿਆਂ ਜਾਈਏ, ਕੁੜਮਾਂ 'ਚ ਜਾਈਏ, ਪੁੱਛ ਗਿੱਛ ਹੁੰਦੀ, ਮੈਂ ਉਹੀ ਕਹੀ ਸੀ। ਉੱਥੇ ਕੀ ਪੁੱਛ ਗਿੱਛ ਹੋਈ? ਇੱਕ ਚਾਹ ਦੇ ਬਿਸਕੁਟ ਲਿਆ ਕੇ ਪੁੱਛ ਗਿੱਛ ਹੁੰਦੀ ਜਵਾਈਆਂ ਦੀ? ਤੂੰ ਦੱਸ, ਸਾਨੂੰ ਖਰਾਬ ਨਹੀਂ ਲੱਗਾ? ਮੈਂ ਨਾਲ ਗਈ, ਇਸੇ ਕਰਕੇ ਹੁਣ ਮੈਂ ਨਹੀਂ ਜਾਣਾ ਕਦੀ ਵੀ। ਮੈਂ ਨਹੀਂ ਇਹ ਸਭ ਵੇਖ ਸਕਦੀ। ਅਸੀਂ ਆਪਣਾ ਜਵਾਈ ਆਉਂਦਾ ਨਾ ਤਾਂ ਅਸੀਂ ਰੱਜ ਕੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ ਵੀ ਕੋਈ ਕਮੀ ਰਹਿ ਜੇ, ਵੀ ਸਾਡੀ ਕੁੜੀ ਨਹੀਂ ਉਹ ਕੱਲ ਨੂੰ ਗੱਲਾਂ ਕਰੇ। ਤੇ ਤੂੰ ਉੱਥੇ ਜਾਣਾ, ਤੇਰੀ ਭੂਆ ਨਾ ਤੈਨੂੰ ਬੋਲੂਗੀ, ਤੂੰ ਨਾ ਬੋਲੇਂਗੀ? ਇੱਕ ਬਿਸਕੁਟਾਂ ਨਾਲ ਚਾਹ ਪਿਆਤੀ, ਮਗਰ ਮੈਨੂੰ ਲੱਗਦਾ ਤੂੰ ਬੋਲੇਂਗੀ ਨਹੀਂ। ਤੈਨੂੰ ਪਤਾ ਵਾ ਵੀ ਸਾਡੇ 'ਚ ਇਸ ਤਰ੍ਹਾਂ ਹੀ ਪਿਆਉਂਦੇ ਆ, ਮਗਰ ਅਸੀਂ ਲੋਕ ਇਸ ਤਰ੍ਹਾਂ ਨਹੀਂ ਜੇ ਪੀਂਦੇ। ਅਸੀਂ ਤਾਂ ਟੌਰ ਨਾਲ ਬਹਿੰਦੇ ਤੇ ਟੌਰ ਨਾਲ ਖਾਂਦੇ ਆ। ਬਿਸਕੁਟ ਘਰ ਨਹੀਂ ਖਾਦੇ ਹੁੰਦੇ ਕਿਸੇ ਨੇ। ਬੰਦਾ ਜਵਾਈ ਭਾਈ ਦੀ, ਕੁੜਮਣੀ ਦੀ ਸੇਵਾ ਕਰਦਾ ਹੈ।
ਮੰਮੀ ਜੀ, ਮੈਂ ਥੋੜਾ ਜਿਹਾ ਕੁਝ ਕਹਿ ਸਕਦੀ ਹਾਂ? ਤੁਹਾਨੂੰ ਪਤਾ ਲੱਕੀ ਭਾਜੀ ਘਰੇ ਨਹੀਂ ਸੀ ਹੈਗੇ, ਇਸ ਕਰਕੇ ਘਰ 'ਚ ਕੋਈ ਚੀਜ਼ ਨਹੀਂ ਸੀ, ਤਾਂ ਕਰਕੇ ਉਹਨਾਂ ਨੇ ਬਿਸਕੁਟ ਦੇ ਦਿੱਤੇ। ਬਾਅਦ ਵਿੱਚ ਭਾਜੀ ਹੋਟਲ 'ਚ ਲੈ ਕੇ ਗਏ ਆ ਨਾ।
ਉਹ ਵੀ ਕਿਉਂ ਗਏ ਆ? ਜੇ ਮੈਂ ਸੁਣਾਤਾ ਵੀ ਮੈਂ ਘਰ ਰੋਟੀ ਮੈਂ ਤੇ ਕਦੀ ਵੀ ਨਹੀਂ ਪਕਾਉਣੀ, ਅਸੀਂ ਤੇ ਹੋਟਲ 'ਚ ਟੇਬਲ ਬੁੱਕ ਕਰਾਉਣੇ ਨੇ ਤਾਂ ਉਹ ਲੈ ਕੇ ਗਏ ਆ, ਨਹੀਂ ਤਾਂ ਉਹਨਾਂ ਆਪੋ ਖੜਨਾ ਸੀ, ਕਦੀ ਵੀ ਨਹੀਂ ਖੜਨਾ ਸੀ। ਤੂੰ ਜੋ ਕੁਛ ਕਹਿਤਾ ਨਾ, ਹੁਣ ਆਪਣੇ ਆਪ ਨੂੰ ਸੁਧਾਰ ਲਾ ਤੇ ਸਿੱਧੀ ਲਾਈਨ ਤੇ ਆ ਜਾ। ਅੱਜ ਤਰ੍ਹਾਂ ਨਹੀਂ ਤੇ ਟੇਢੀ ਉਂਗਲ ਨਾਲ ਘਿਓ ਨਿਕਲਣਾ ਨਾ, ਸਿੱਧੀ ਨਾਲ ਨਹੀਂ ਨਿਕਲਦਾ, ਫਿਰ ਮੈਂ ਟੇਢੀ ਨਾਲ ਕੱਢਣਾ ਹੀ। ਫਿਰ ਨਾ ਕੀ ਵੀ ਉਂਗਲ ਸੱਸ ਮੇਰੀ ਨੇ ਟੇਢੀ ਕਰ ਲਈ ਆ। ਤੇ ਬੰਦਿਆਂ ਵਾਂਗੂ ਰਹਿ ਤੇ ਬੰਦਿਆਂ ਵਾਂਗੂ ਕੰਮ ਕਰ, ਤੇ ਤੇਲ ਪਾਉਣ ਦੀ ਕੋਈ ਲੋੜ ਨਹੀਂ ਆ ਸਾਡੀ ਮਾਂ ਪੁੱਤਾਂ ਦੇ ਵਿੱਚ। ਸੋਚ ਲਈ, ਤੈਨੂੰ ਜੇ ਮੈਂ ਲੈ ਕੇ ਆਈ ਨਾ ਤਾਂ ਮੈਂ ਤੈਨੂੰ ਵਾਪਸ ਭੇਜ ਵੀ ਸਕਦੀ ਹਾਂ।
ਕਿੰਨੀਆਂ ਮਜਬੂਰ ਹੁੰਦੀਆਂ ਨਾ ਧੀਆਂ, ਕੁਝ ਕਹਿ ਵੀ ਨਹੀਂ ਸਕਦੀਆਂ ਕਿਸੇ ਨੂੰ। ਜੋ ਮੈਂ ਫੀਲ ਕੀਤਾ ਮੈਂ ਕਹਿ ਤਾ, ਜੋ ਕਿ ਸਰਾਸਰ ਗਲਤ ਸੀ। ਫਿਰ ਵੀ ਮੈਂ ਆਪਣੇ ਸਹੁਰੇ ਘਰ ਇਹ ਨਹੀਂ ਕਹਿ ਸਕਦੀ ਕਿ ਤੁਸੀਂ ਗਲਤ ਕਰਨ ਦੇ ਹੋ। ਹੱਦ ਹੁੰਦੀ ਧਮਕੀਆਂ ਦੀ ਵੀ। ਜੇ ਉਹ ਮੇਰਾ ਦੁੱਖ ਸੁੱਖ ਸੁਣਦੇ ਆ, ਉਹਨਾਂ ਨੂੰ ਨਹੀਂ ਮੇਰੇ ਕੋਲ ਖਲੋਣ ਦਿੰਦੇ। ਇਹ ਸੋਚਦੇ ਆ ਕਿ ਮੈਂ ਮਾਂ ਪੁੱਤਾਂ ਦੇ ਰਿਸ਼ਤੇ 'ਚ ਤਰੇੜ ਪਾਉਂਦੀ ਆ। ਕੀ ਕਰਾਂ ਮੈਂ? ਮੈਂ ਤੇ ਪਿੱਛੇ ਵੀ ਨਹੀਂ ਕਿਸੇ ਨੂੰ ਦੱਸ ਸਕਦੀ, ਕੋਈ ਨਹੀਂ ਹੈਗਾ ਮੈਨੂੰ ਸਮਝਣ ਵਾਲਾ। ਉਹਨਾਂ ਵੱਲੋਂ ਤੇ ਮੈਂ ਆਪਣੇ ਘਰ ਬਹੁਤ ਸੁਖੀ ਹਾਂ, ਪਰ ਮੰਮੀ ਜੀ, ਮੰਮੀ ਜੀ ਮੈਨੂੰ ਬਿਲਕੁਲ ਨਹੀਂ ਸਮਝਦੇ ਪਏ।
ਨਹੀਂ, ਇਹਨੂੰ ਲੋਕ ਕਿਉਂ ਕੀਤਾ ਆ ਜੇ?
ਕੀ ਹੋਇਆ ਮੰਮੀ?
ਫ੍ਰਿਜ ਲੋਕ ਕਿਉਂ ਕੀਤਾ ਪਿਆ?
ਇਹ ਕਿੰਨੇ ਲੌਕ ਕਰ ਦਿੱਤਾ?
ਤੇ ਮੇਰੀ ਗੱਲ ਸੁਣ, ਆਹ ਹੋਟ ਕੇਸ ਨੂੰ ਇੱਥੋਂ ਕਦੋਂ ਚੁੱਕਣਾ ਏ? ਮੇਰੇ ਜਾਣ ਤੋਂ ਪਹਿਲਾਂ ਦਾ ਵਿਚਾਰਾ ਇੱਥੇ ਪਿਆ, ਕਹਿੰਦਾ ਹੋਣਾ ਮੈਨੂੰ ਚੁੱਕ ਲਓ।
ਮਾਤਾ, ਤੇਰੇ ਮਗਰੋਂ ਆਪਾਂ ਕੜਾਹ ਬਣਾਇਆ ਸੀ, ਉਹ ਖਾਦਾ ਸੀ।
ਨਾ।
ਤੇ ਖਾ ਕੇ ਮੈਂ ਇਹਦੇ ਚ ਪਾ ਕੇ ਰੱਖ ਦਿੱਤਾ, ਬਾਅਦ ਚ ਮੈਂ ਸਾਫ਼ ਕਰਕੇ ਫਿਰ ਇੱਥੇ ਰੱਖ ਦਿੱਤਾ ਤੇ ਸਾਹਮਣਾ ਸੀ ਤੇ ਬਸ।
ਹਾਂ। ਮੈਂ ਫਿਰ ਪਿੱਛੋਂ ਤੇ ਚੰਗੇ ਕੜਾਹ ਕੜੂ ਬਣਾ ਕੇ ਖਾਂਦੀਆਂ ਰਹੀਆਂ ਜੀ।
ਮੌਸਮ ਠੰਡਾ ਹੋ ਗਿਆ ਤੇ ਦਿਲ ਕਰਨ ਲੱਗ ਪਿਆ। ਚਾਚੀ ਕਹਿੰਦੀ ਚੱਲ ਸੀਮਾ ਕੜਾਹ ਬਣਾਈਏ। ਮੈਂ ਕਿਹਾ ਚਲੋ ਆਪਾਂ ਕੜਾਹ ਉਹਨਾਂ ਆਪਾਂ ਦੋਨਾਂ ਨੇ ਫਿਰ ਕੜਾਹ ਬਣਾਇਆ।
ਉਹੋ ਜੀ ਚਾਚੀ ਤੇ ਉਹਦੀ ਨੂੰਹ ਉਹਦੀ। ਹਾਂ
ਅੱਛਾ, ਤੁਸੀਂ ਤਾਂ ਬੜੇ ਦਿਨ ਲਾ ਆਏ ਜੇ ਨਾਨਕੇ।
ਹਾਂ, ਚਲ ਬਸ ਪੁੱਤਰ, ਤੈਨੂੰ ਪਤਾ ਹੀ ਹੈ ਫਿਰ ਹੁਣ ਤੇਰੇ ਮਾਮੇ ਦਾ ਕੰਮ ਹੀ ਉਵੇਂ ਦਾ ਸੀਗਾ, ਛੱਡ ਕੇ ਨਹੀਂ ਸੀ ਆ ਸਕਦੀ।
ਆਪਰੇਸ਼ਨ ਠੀਕ ਠਾਕ ਹੋ ਗਿਆ ਨਾ?
ਹਾਂ, ਠੀਕ ਹੋ ਗਿਆ ਤੇ ਹੁਣ ਟਾਈਮ ਤੇ ਲੱਗਣਾ ਹੀ ਹੈ।
ਆਹੋ, ਮੈਨੂੰ ਪਤਾ ਵਾ ਤੁਸੀਂ ਹਸਪੀਟਲ ਰਹਿੰਦੇ ਤੇ ਮਾਮੀ ਘਰ ਦਾ ਕਰਦੇ ਸੀ। ਉਹਨਾਂ ਰਲ ਮਿਲ ਕੇ ਚਲੋ ਹੋ ਗਿਆ, ਇੰਨਾ ਹੀ ਬੜਾ ਵਾ।
ਚਲੋ ਕੋਈ ਗੱਲ, ਜਿਹੜੀ ਦੁੱਖ ਦੀ ਘੜੀ ਆਈ ਕੱਟੀ ਜਾਏਗੀ।
ਆ ਮੈਨੂੰ ਤੁਹਾਡਾ ਫੋਨ ਗਿਆ ਤੇ ਮੇਰਾ ਤੇ ਧਿਆਨ ਲੱਗਾ ਰਿਹਾ। ਮੈਂ ਇਹਨਾਂ ਨੂੰ ਦੁਪਹਿਰੇ ਕਿਹਾ, ਮੈਂ ਚਲੋ ਚੱਲੀਏ, ਮੰਮੀ ਤਾਂ ਯਾਦ ਕਰਨ ਦੇ ਆ। ਤੁਸੀਂ ਕਿਤੇ ਕਿਹਾ ਹੋਣਾ ਵੀ ਚੱਲ ਇਹਨਾਂ ਨੂੰ ਫੋਨ ਕੀ ਕਰ- ਇਨ- ਇਹਨਾਂ ਨੂੰ ਦੱਸ ਦਿੰਦੀ, ਸੀਮਾ ਨੂੰ ਰਹਿਣ ਦੇਣੀ, ਤੇ ਇਹਨਾਂ ਨੇ ਮੈਨੂੰ ਦੱਸਿਆ ਨਹੀਂ।
ਆਹੋ,
ਮੈਂ ਤੇ ਦੁਪਹਿਰੇ ਆ ਗਈ ਇੱਥੇ, ਇੰਨੀ ਧੁੱਪ ਤੇ ਵੇਖਿਆ ਤੇ ਤੁਸੀਂ ਘਰ ਹੀ ਨਹੀਂ।
ਫਿਰ
ਮੈਂ ਕਿਹਾ ਹਾਏ ਹਾਏ, ਮੰਮਾ ਕਰਕੇ ਆਏ ਆ ਤੇ ਉਹ ਘਰ ਹੀ ਨਹੀਂ ਮਿਲੇ ਹੈਗੇ।
ਚਲ ਕੋਈ ਨਹੀਂ। ਮੰਮੀ ਤੇਰੀ ਠੀਕ ਸੀ ਹੁਣ?
ਹਾਂ, ਮੰਮੀ ਠੀਕ ਆ।
ਲੈਣਾ ਸੀ ਨਾਲ।
ਕਹਿੰਦੇ ਆਵਾਂਗੇ ਫੇਰ, ਦਵਾਈ ਖਾਂਦੇ ਆ ਨਾ, ਕਹਿੰਦੇ ਐਵੇਂ ਮੈਂ ਘਰ ਹੀ ਠੀਕ ਆ।
ਕੱਲੀ ਲੈ ਕੀ ਗੱਲ ਹੋਈ, ਆਪਣੇ ਜੀ ਕੰਮ ਆਉਂਦੇ ਨੇ ਦੁੱਖ ਸੁੱਖ ਵਿੱਚ, ਹੋਰ ਕਿੰਨੇ ਸਾਥ ਦੇਣਾ।
ਮੈਨੂੰ ਪਤਾ ਵਾ ਤੁਸੀਂ ਬੜਾ ਸੋਚਦੇ ਜੇ, ਕੋਈ ਕੋਈ ਸੋਚਦਾ ਕੁੜਮਣੀਆਂ ਬਾਰੇ, ਨਹੀਂ ਤੇ ਕਹਿੰਦੀਆਂ ਚੱਲ ਰਹਿਣ ਦੇ ਇਹਨੂੰ ਉੱਥੇ ਹੀ ਬੈਠੀ।
ਕੋਈ ਗੱਲ ਨਹੀਂ। ਨਹੀਂ ਪੁੱਤਰ, ਕੁੜਮਣੀਆਂ ਬਾਅਦ ਵਿੱਚ, ਪਹਿਲੇ ਸਾਡਾ ਇੱਕ ਕਹਿੰਦੇ ਨੇ ਨਾ ਇਨਸਾਨੀਅਤ ਦਾ ਰਿਸ਼ਤਾ ਵੀ ਤਾਂ ਹੈਗਾ ਨਾ, ਉਸ ਜ਼ਰੀਏ ਤੇ ਸਾਨੂੰ ਸੋਚਣਾ ਚਾਹੀਦਾ ਨਾ ਕਿਹਨੂੰ ਸਾਡੀ ਲੋੜ ਹੈ, ਕਿਹਨੂੰ ਸਾਡੀ ਲੋੜ ਨਹੀਂ ਹੈਗੀ।
ਹਾਂ
ਉਹ ਬੰਦਾ ਕੀ ਜਿਹੜਾ ਸੁੱਖ ਦੇ ਵਿੱਚ ਜਾ ਕੇ ਅੱਗੇ ਖਲੋਵੇ ਤੇ ਦੁੱਖ ਵਿੱਚ ਕਿਸੇ ਨੂੰ ਪੁੱਛੇ ਨਾ।
ਹਾਂ, ਕੋਈ ਉਹਦਾ ਬੰਦੇ ਦਾ ਕੀ। ਹੁਣ ਤੁਸੀਂ ਆਏ ਜੇ ਤੇ ਆ ਵੇਖ ਲਓ ਚਾਚੀ ਚਲ ਗਏ ਜੇ। ਮੈਂ ਕਹਿੰਨੀ ਆ ਵੀ ਤਿੰਨੋਂ ਆਪਾਂ ਇਕੱਠੀਆਂ ਹੀ ਨਹੀਂ ਹੋਣਦੀਆਂ। ਜਦੋਂ ਦਾ ਸ਼ੰਮੀ ਦਾ ਵਿਆਹ ਹੋਇਆ, ਕਦੀ ਕੋਈ ਚੱਲ ਜਾਂਦਾ ਈ, ਕਦੀ ਕੋਈ ਚੱਲ ਜਾਂਦਾ ਈ। ਸ਼ੰਮੀ ਕਰਕੇ ਉਂਝ ਘਰ ਖਾਲੀ ਹੋ ਗਿਆ ਈ। ਪਹਿਲਾਂ ਮੈਂ ਚੱਲ ਗਈ, ਫਿਰ ਤੁਸੀਂ ਚੱਲ ਗਏ, ਤਾਂ ਹੁਣ ਚਾਚੀ ਚੱਲ ਗਏ।
ਪਰ ਇੱਕ ਗੱਲ ਹੀ, ਚਾਚੀ ਤੇਰੀ ਗਈ ਹੈ, ਘਰ 'ਚ ਰੌਣਕ ਕੋਈ ਨਹੀਂ ਹੈਗੀ।
ਮੈਂ ਕਹਿੰਨੀ ਬਿਲਕੁਲ ਰੌਣਕ ਨਹੀਂ। ਚਾਚੀ ਨੇ ਤੇ ਮੇਰੇ ਨਾਲ ਹੀ ਰਸੋਈ 'ਚ ਵੜਨਾ, ਨਾਲ ਹੀ ਕਹਿਣਾ, ਜੇ ਕਹਿਣਾ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਸੀਮਾ ਥੱਕ ਗਈ, ਚੱਲ ਆ ਸੀਮਾ ਚਾਹ ਬਣਾ, ਮੇਰਾ ਦਿਲ ਕਰਨ ਦਿਆ ਵੀ ਬਹਿ ਜਾਏਗੀ ਤੂੰ ਵੀ ਤੇ ਤੂੰ ਵੀ ਪੀ ਲੇਂਗੀ। ਝੱਟ ਸਮਝ ਲੈਂਦੇ ਹੁੰਦੇ ਸੀ।
ਮੇਰੀ ਗੱਲ ਸੁਣ, ਜੇ ਉਹਦਾ ਕੰਮ ਨਿਬੜ ਗਿਆ ਨਾ, ਰਾਤੀ ਲੱਕੀ ਨੂੰ ਭੇਜੀ, ਜਾ ਕੇ ਲੈ ਆਏਗਾ ਉਹਨੂੰ।
ਚਲੋ ਰਹਿਣ ਦੋ ਇੱਕ ਰਾਤ, ਅਗਲਿਆਂ ਨੇ ਕਹਿਣਾ ਆਪ ਦੋ ਦੋ ਦਿਨ ਰਹਿ ਕੇ ਆਏ ਤੇ ਅੱਜ ਮੇਰੇ ਮਗਰੇ ਹੀ ਭੇਜ ਦਿੱਤਾ ਲੈਣ।
ਨਹੀਂ, ਜੇ ਉਹ ਕਹੇਗੀ ਤੇ
ਕਿ ਵੈਸੇ ਤੇ ਤੁਹਾਨੂੰ ਉਹ ਕੱਲ ਕਹਿ ਕੇ ਮੈਨੂੰ ਪਰਸੋਂ ਕਹਿੰਦੇ ਸੀ।
ਨਹੀਂ, ਉਹ ਰਹਿ ਕੇ ਰਾਜੀ ਨਹੀਂ ਹੈਗੀ ਵਿਚਾਰੀ ਇੰਨਾ। ਉਹਨੂੰ ਜੇ ਉਹਨੇ ਉਹਨੇ ਕਹਿਣਾ, ਉਹਨੇ ਆਪੇ ਕਹਿਣਾ ਮੈਨੂੰ ਆ ਕੇ ਲੈ ਜਾਓ।
ਚਲੋ ਵੇਖਨੇ ਆ। ਵੇਖ ਲਓ ਚਾਚੀ ਅੱਜ ਘਰ ਨਹੀਂ ਨਾ, ਤੇ ਮੈਂ ਸਵੇਰੇ ਰਾਜਮਾ ਚਾਵਲ ਬਣਾ ਲਏ ਆ।
ਤੇ ਮੈਨੂੰ ਇੱਕ ਗੱਲ ਦੱਸ, ਉਧਰ ਗਏ ਸੋ ਸ਼ਮੀ ਵੱਲ?
ਕਿੱਧਰ? ਹਾਂ ਸੱਚ, ਗਏ ਸਾਂ ਉੱਧਰ, ਉਹ ਵੀ ਆਈ ਸੀ ਇੱਧਰ ਸ਼ੰਮੀ।
ਹੂੰ। ਅੱਛਾ, ਫੇਰਾ ਪਾ ਗਈ।
ਹਾਂ, ਪਹਿਲਾਂ ਚਾਚੀ ਜੀ ਤੇ ਸਿਮਰਤ ਗਏ ਤੇ ਮੈਂ ਉਹਨਾਂ ਨੇ ਮੈਨੂੰ ਦੱਸਿਆ, ਮੈਂ ਕਿਹਾ ਹੁਣ ਮੇਰਾ ਦਿਲ ਕਰਦਾ ਵਾ, ਆਪਾਂ ਉਦੋਂ ਤਿਆਰ ਆ, ਤੁਸੀਂ ਘਰ ਨਹੀਂ, ਆਪਾਂ ਵੀ ਉਹ ਆਏ। ਮੈਂ ਚੱਲ ਆਪਾਂ ਵੀ ਮਿਲ ਆਈਏ ਸ਼ੰਮੀ ਨੂੰ।
ਕੁਛ ਲੈ ਕੇ ਗਏ ਸੋ ਕਿ ਉਵੇਂ ਤੁਰ ਪਏ ਸੋ?
ਚਾਚੀ ਨੇ ਕੇਲੇ ਖੜੇ ਤੇ ਉਹਦੀ ਸੱਸ ਨਾਲ ਗੱਲਾਂ ਕਰਦੀ ਸੀ, ਆਪਾਂ ਤੇ ਮਹਿੰਗਾ ਫਰੂਟ ਖਾਂਦੇ ਆ। ਨਾਲ ਹਰੇ ਸੇਬ ਲੈ ਕੇ ਗਈ ਤੇ ਮੈਂ ਚਾਚੀ ਜੀ ਨੂੰ ਕਿਹਾ ਮੈਂ ਨਹੀਂ ਕੋਈ ਫਰੂਟ ਖੜਨਾ, ਕੱਲ ਤੇ ਤੁਸੀਂ ਦੇ ਕੇ ਆਇਓ। ਮੈਂ ਗਿਆਰਾਂ ਸੌ ਰੁਪਇਆ ਸ਼ੰਮੀ ਨੂੰ ਤੇ ਗਿਆਰਾਂ ਸੌ ਉਹਦੇ ਘਰ ਵਾਲੇ ਨੂੰ ਦਿਆ।
ਉਹ ਚਲੀਏ, ਇੱਕ ਡੱਬਾ ਮਠਿਆਈ ਦਾ ਹੀ ਲੈ ਜਾਣਾ ਸੀ। ਖਾਲੀ ਹੱਥ ਨਹੀਂ ਜਾਈਦਾ ਧੀਆਂ ਦੇ ਘਰ,
ਡੱਬਾ ਤਾਂ ਨਹੀਂ ਮੈਂ ਖੜਿਆ ਹੈਗਾ,
ਖਾਲੀ ਹੱਥ ਨਹੀਂ ਜਾਈਦਾ ਹੁੰਦਾ।
ਪਰ ਕੀ ਪਤਾ ਮੰਮੀ ਉਹਦੀ ਸੱਸ ਨੂੰ ਪਸੰਦ ਆਉਂਦਾ ਕਿ ਨਾ ਆਉਂਦਾ।
ਨਾ ਪਸੰਦ ਆਵੇ, ਤੁਸੀਂ ਆਪਣਾ ਫਰਜ਼ ਪੂਰਾ। ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ।
ਕੋਈ ਨਹੀਂ, ਅੱਗੇ ਤਾਂ ਮੈਂ ਮਾਤਾ ਦੇ ਮੰਦਰ ਤੋਂ ਨਾ ਪਤੀਸਾ ਲੈ ਕੇ ਜਾਊਂ ਕਰੂੰਗੀ ਉਹਦੇ ਵਾਸਤੇ, ਖਾਏਗੀ ਤੇ ਥੋੜੀ ਮਿੱਠੀ ਤੇ ਹੋਏਗੀ ਨਾ, ਕੋੜਾ ਕੋੜਾ ਹੀ ਬੋਲਦੀ ਰਹਿੰਦੀ ਸਾਡੇ ਨਾਲ।
ਠੀਕ ਹੈ। ਅੱਛਾ,
ਹੋਰ ਐਵੇਂ ਕਿ ਮੈਨੂੰ ਲੱਗਦਾ ਉਹ ਖੁਸ਼ ਨਹੀਂ ਹੈਗੀ ਸੱਸ,
ਜ਼ਿਆਦਾ ਬੋਲਦੀ ਸੀ।
ਐਵੇਂ ਗੱਲਾਂ ਗੱਲਾਂ ਵਿੱਚ ਟੌਂਟ ਮਾਰਦੀ ਕਿ ਸਾਨੂੰ। ਚਲੋ ਛੱਡੋ ਪਰਾਂ।
ਲੱਕੀ ਕਿੱਥੇ?
ਉਹ ਵੇਖੋ ਉਹ ਤੁਰੇ ਆਉਂਦੇ ਆ, ਰੈਸਟ ਕਰਨ ਦੇ।
ਆਵਾਜ਼ ਮਾਰ ਸ।
ਇੱਧਰ ਆਓ, ਮੰਮੀ ਬੁਲਾਉਂਦੇ ਜੇ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਵੇ ਤੂੰ ਕਿੱਥੇ ਗਵਾਚਾ ਪਿਆ? ਸਤਿ ਸ਼੍ਰੀ ਅਕਾਲ।
ਹੋਰ ਮਾਮਾ ਜੀ ਦਾ ਸੁਣਾਓ, ਠੀਕ ਹੈ?
ਹਾਂ ਠੀਕ ਹੈ, ਤੈਨੂੰ ਬੜਾ ਯਾਦ ਕਰਦਾ ਸੀ।
ਉਹ ਮੈਂ ਜਾਣਾ ਸੀ।
ਮਿਲ ਲਿਆ ਭਰਾ ਉਹਨੂੰ ਜਾ ਕੇ ਇੱਕ ਦਿਨ ਟਾਈਮ ਕੱਢ ਕੇ।
ਹਾਂ, ਕੋਈ ਨਹੀਂ, ਆਪਾਂ ਦੋਵੇਂ ਜਣੇ ਹੋਵਾਂਗੇ।
ਆ ਨਾਲੇ ਪਤਾ ਲੈ ਆਵਾਂਗੇ
ਜਾ।
ਮਿਲ ਗਈ ਛੁੱਟੀ ਕਿ ਨਹੀਂ ਹਜੇ?
ਹਾਂ ਮਿਲ ਗਈ, ਮਿਲ ਗਈ, ਕੱਲ ਹੀ ਮਿਲ ਗਈ ਤੇ ਨਾਲ ਹੀ ਇੱਧਰ ਆ ਗਈ ਹੈ।
ਅੱਛਾ, ਠੀਕ ਠੀਕ।
ਮੈਂ ਕਿਹਾ ਭਾਈ ਹੁਣ ਤੁਸੀਂ ਸਾਂਭੋ ਤੇ ਮੈਂ ਚੱਲੀ ਜੀ।
ਹੁਣ ਤੁਸੀਂ ਆਏ ਤੇ ਚਾਚੀ ਚਲ ਗਏ, ਵੇਖ ਲਓ।
ਚਲ ਕੋਈ ਨਹੀਂ, ਰਾਤੀ ਜਾ ਕੇ ਜੇਕਰ ਉਹਦਾ ਫੋਨ ਆਇਆ ਨਾ ਤੈਨੂੰ ਵੀ ਮੈਨੂੰ ਆ ਕੇ ਲੈ ਜਾ, ਤੇ ਉਸੇ ਟਾਈਮ ਚਲਾ ਜੀ, ਜਾ ਕੇ ਲੈ ਆਵੀਂ।
ਨਹੀਂ, ਮੈਂ ਤੇ ਲੈ ਆਉਣਾ ਵਾ, ਸਾਡਾ ਨਹੀਂ ਦਿਲ ਲੱਗਣ ਦਿਆ ਚਾਚੀ ਤੋਂ ਬਿਨਾਂ।
ਰਿਸ਼ਤੇ ਵੱਲੋਂ ਮੈਂ ਗੱਲ ਕੀਤੀ ਜੇ ਮੰਮੀ ਨਾਲ।
ਅੱਛਾ, ਕੀਤੀ ਰਿਸ਼ਤੇ ਵੱਲੋਂ ਗੱਲ?
ਹਾਂ ਨਹੀਂ ਸੱਚ ਮੈਂ ਤਾਂ ਕੀਤੀ ਨਹੀਂ, ਮੈਨੂੰ ਤਾਂ ਚੇਤਾ
ਕਿਹੜਾ ਰਿਸ਼ਤਾ?
ਲੈ।
ਭੁੱਲ ਗਿਆ। ਮੈਂ ਤੁਹਾਡੇ ਨਾਲ ਗੱਲ ਕਰਨੀ ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਗੱਲ ਕਰ ਦਿੱਤੀ ਆ।
ਕਿਹੜਾ ਰਿਸ਼ਤਾ?
ਰਿਸ਼ਤਾ ਸੱਚ ਆਇਆ ਜੀ ਚਾ- ਮੰਮੀ ਇੱਕ ਸਿਮਰਤ ਨੂੰ, ਮੇਰੀ ਭਾਬੀ ਨਹੀਂ ਹੈਗੀ, ਮੈਂ ਪੇਕੇ ਗਈ ਸਾਂ ਤੇ ਉਹ ਰਿਸ਼ਤਾ ਕਰਵਾਉਣ ਦੇ ਜੀ।
ਕਿਹਨੂੰ? ਸਿਮਰਤ ਨੂੰ?
ਮੁੰਡਾ ਸੋਹਣਾ ਵਾ, ਸਰਦਾਰ ਆ ਤੇ ਉਹਨਾਂ ਦਾ ਆਪਣਾ ਹੀ ਬਿਜ਼ਨਸ ਆ। ਮੈਂ ਬਿਜ਼ਨਸ ਬੁਜ਼ਨਸ ਤੇ ਪੁੱਛਿਆ ਨਹੀਂ, ਮੈਂ ਕਿਹਾ ਜੇ ਮੈਂ ਪਹਿਲਾਂ ਮੰਮੀ ਨਾਲ ਗੱਲ ਕਰਨੀ, ਜੇ ਮੁੰਡਾ ਮੰਡਾ ਪਸੰਦ ਹੋਏਗਾ ਤਾਂ ਫੇਰ ਹੀ ਨਾ ਗੱਲ ਤੋਰਾਂਗੇ।
ਸੋਹਣਾ ਮੁੰਡਾ?
ਹਾਂ ਮੰਮੀ, ਮੁੰਡਾ ਸੋਹਣਾ ਵਾ, ਅਸੀਂ ਫੋਨ ਤੇ ਫੋਟੋ ਵੇਖੀ ਉਹਦੀ ਮੋਬਾਈਲ 'ਚ, ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਮੁੰਡਾ ਬਹੁਤ ਸੋਹਣਾ ਸਰਦਾਰ। ਤੇ ਫਿਰ ਨਾ ਇੱਕ ਗੱਲ ਹੋਰ, ਆਪਣਾ ਘਰ ਬਾਰ ਤੇ ਉਹਦੀ ਅੱਠ ਕਿੱਲੇ ਆਪਣੀ ਪੈਲੀ ਜੇ, ਤੇ ਸਾਡੀ
ਜ਼ਮੀਨ ਵੀ।
ਅੱਛਾ
ਸਿਮਰਤ ਰਾਜ ਕਰੇਗੀ ਉੱਥੇ। ਤੇ ਨਾਲੇ ਮੰਮੀ ਹੋਰ, ਉਹ ਤੇ ਸਰਦਾਰ ਮੰਗਦੀ ਆ ਤੇ ਮੁੰਡਾ ਹੈ ਵੀ ਸਰਦਾਰ ਆ, ਤੇ ਇੱਕ ਵਾਰੀ ਤੁਸੀਂ ਝਾਤੀ ਮਾਰ ਦਿਓ ਮੁੰਡੇ ਨੂੰ।
ਹਾਏ ਹਾਏ, ਝਾਤੀ ਉਹ ਕਿੱਥੋਂ ਮਾਰ ਦੇਣ। ਮੈਂ ਗੱਲ ਇਹ ਕਰਨੀ ਆ ਵੀ ਤੁਸੀਂ ਸਿਮਰਤ ਨੂੰ ਮਨਾਓ ਹੁਣ, ਜੇ ਰਿਸ਼ਤਾ ਆਇਆ ਤਾਂ ਕਰੀਏ ਗੱਲ।
ਲੱਕੀ, ਸੀਮਾ, ਇੰਨਾ ਵੱਡਾ ਹੁਣੇ ਹਾਦਸਾ ਹੋਇਆ, ਅਜੇ ਤੁਹਾਨੂੰ ਲੱਗਦਾ ਸਿਮਰਤ ਨਾਲ ਵਿਆਹ ਦੀ ਗੱਲ ਕਰਨੀ ਚਾਹੀਦੀ?
ਲੋ ਸਗੋਂ ਉਸ ਉਸ ਗਮ ਚੋਂ ਬਾਹਰ ਨਿਕਲੇਗੀ, ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੇਗੀ, ਧਿਆਨ ਉਹਦਾ ਉਧਰੋਂ ਹਟੇਗਾ।
ਮੰਮੀ ਮੇਰੀ ਗੱਲ ਸੁਣੋ। ਹੁਣ ਇਹ ਮੰਮੀ ਵੇਖੋ, ਇਸੇ ਸਾਲ ਤੋਂ ਉਹਦੀ ਪੜ੍ਹਾਈ ਪੂਰੀ ਹੋ ਜਾਣੀ ਆ, ਫਿਰ ਵੀ ਤੇ ਆਪਾਂ ਰਿਸ਼ਤਾ ਕਰਨਾ ਹੀ ਆ। ਹੁਣ ਤੇ ਜੇ ਰਿਸ਼ਤਾ ਸਾਨੂੰ ਮਿਲਿਆ ਵਾ, ਫਿਰ ਆਪਣੇ ਪਰਿਵਾਰ ਦੇ ਵਿੱਚ ਹੈਗਾ ਵਾ, ਮੁੰਡਾ ਵੀ ਸੋਹਣਾ ਸੁਨੱਖਾ ਵਾ, ਤੇ ਹਾਂ ਕਰ ਦੇਣੀ ਚਾਹੀਦੀ ਆ। ਤੁਹਾਨੂੰ ਝਾਤੀ ਮਰਵਾ ਦਿੰਦੇ ਆ ਤੇ ਬਾਅਦ ਵਿੱਚ ਆਪਾਂ ਸਿਮਰਤ ਨੂੰ ਝਾਤੀ ਮਰਵਾ ਦਾਂਗੇ।
ਪਰ ਜੇ ਸਿਮਰਤ ਨਾ ਮੰਨੀ ਤੇ?
ਚਲੋ ਮੈਂ ਤਾਂ ਹੀ ਤੇ ਤੁਹਾਡੇ ਨਾਲ ਗੱਲ ਕਰਨੀ ਵੀ ਤੁਸੀਂ ਸਿਮਰਤ ਨੂੰ ਮਨਾਓ ਰਿਸ਼ਤੇ ਵੱਲੋਂ, ਕਰਨਾ ਤਾਂ ਹੈ ਹੀ ਆ। ਵੇਖੋ ਹੁਣ ਤੇ ਚੰਗਾ ਰਿਸ਼ਤਾ ਆਇਆ ਤੇ ਮੈਂ ਕਿਹਾ ਕਰ ਦਈਏ।
ਗੱਲ ਕਰਕੇ ਵੇਖ ਲੈਂਦੀ ਆ ਉਹਦੇ ਨਾਲ। ਬਾਕੀ ਜੇ ਉਹਨੇ ਕਿਹਾ ਨਾ ਵੀ ਹਜੇ ਮੈਨੂੰ ਟਾਈਮ ਚਾਹੀਦਾ, ਤੇ ਲੱਕੀ ਸਾਨੂੰ ਉਹਨੂੰ ਟਾਈਮ ਦੇਣਾ ਚਾਹੀਦਾ।
ਕਾਲਜ ਤੋਂ
ਤੇ ਮੰਮੀ ਹੈਗੀ ਵੀ ਛੋਟੀ ਫੈਮਿਲੀ ਜੇ, ਸਿਰਫ ਭੈਣ ਭਰਾ ਹੀ ਜੇ।
ਚਲੋ ਉਹ ਤਾਂ ਕੋਈ ਨਹੀਂ, ਜੀਆਂ ਦੇ ਨਾਲ ਹੀ ਘਰ ਹੁੰਦਾ।
ਹਾਂ, ਤੇ ਭੈਣ ਵਿਆਹੀ ਆ ਤੇ ਇਹੋ ਹੀ ਮੁੰਡਾ ਵਿਆਹੁਣ ਵਾਲਾ ਉਹਨਾਂ।
ਚਲੋ ਦੇਖ ਲੈ।
ਕਾਲਜ ਤੋਂ ਆਉਂਦੀ ਆ ਨਾ ਤੇ ਗੱਲ ਕਰਕੇ ਵੇਖਨੇ ਆ।
ਚਲੋ ਠੀਕ ਹੈ,
ਟਾਈਮ ਤੇ ਹੋ ਗਿਆ ਉਹਦਾ ਆਉਣ ਦਾ,
ਤੇ ਮੈਂ ਪੁੱਛ ਮੈਂ ਪੁੱਛ ਹੀ ਲੈਣਾ ਫੋਨ ਕਰਕੇ ਵੀ ਕਿੰਨੀ ਵੀ
ਫੋਨ ਕਰ ਉਹਨੂੰ,
ਉਹ ਲੇਟ ਹੋ
ਪੁੱਛ ਲੈ।
ਕਿੰਨੀ ਕੁ ਦੇਰ ਤੱਕ।
ਗਈ ਜੇ, ਪੁੱਛੋ ਉਹਨੂੰ ਕਿੱਥੇ ਰਹਿ ਗਈ ਆ। ਆਟੋ ਬੜੇ ਖਪਾਉਂਦੇ ਆ, ਮੈਂ ਤੇ ਤੁਹਾਨੂੰ ਕਿਹਾ ਸੀ ਉਹਨੂੰ ਐਕਟਿਵਾ ਲੈ ਦਿਓ, ਆਪੇ ਜਾਏਗੀ ਤੇ ਆਪੇ ਆਏਗੀ। ਆਟੋਆਂ ਤੇ ਤੇ ਦੂਣਾ ਟਾਈਮ ਲੱਗਦਾ ਵਾ ਉਹਦਾ।
ਚਲੋ ਕੋਈ ਨਹੀਂ, ਕਰ ਸੀਮਾ ਤੂੰ ਰਸੋਈ ਦਾ ਕੰਮ ਕੁਮ ਕਰ, ਮੈਂ ਦੇਖਦੀ ਆ ਕਿਵੇਂ ਕਰਨਾ।
ਆਹ ਆਂਦੀ ਤੇ ਗੱਲ ਕਰਿਓ, ਠੀਕ ਹੈ?
ਜੇ ਸਿਮਰਤ ਨਾ ਮੰਨੀ, ਉਹਨੇ ਕਹਿ ਤਾ ਮੰਮੀ ਮੈਨੂੰ ਟਾਈਮ ਦਿਓ, ਤੇ ਇਹਨੇ ਕਹਿਣਾ ਮੇਰੀ ਭਾਬੀ ਰਿਸ਼ਤਾ ਕਰਾਉਂਦੀ ਸੀ ਤਾਂ ਨਹੀਂ ਮੰਨੀ। ਚਲੋ ਦੇਖਦੇ ਆ, ਜੋ ਮਨਜ਼ੂਰ।
ਸੀਮਾ, ਤੂੰ ਕੀ ਕਰੀ ਜਾਨੀ ਆ?
ਦੱਸੋ। ਆ ਵੇਖੋ ਮੀਂਹ ਆ ਗਿਆ, ਮੈਂ ਕਿਹਾ ਮਾੜਾ ਜਿਹਾ ਪਾਣੀ ਕੱਢਦਾ, ਇਹ ਨਾ ਕਿਸੇ ਦਾ ਪੈਰ ਤਿਲਕ ਜੇ।
ਉਹ ਮੇਰੀ ਗੱਲ ਸੁਣ, ਮੀਂਹ ਫੇਰ ਆਏ ਨਾ, ਫੇਰ ਫੇਰ ਵਾਈਪਰ ਮਾਰੇਗੀ। ਇੱਧਰ ਆ, ਗੱਲ ਸੁਣ।
ਤੁਸੀਂ ਕੀ ਕਹਿਣਾ ਮੈਨੂੰ
ਉਹ ਗੱਲ ਤੇ ਸੁਣ ਬਹਿ।
ਦੱਸੋ?
ਮੈਂ ਤੇਰੇ ਨਾਲ ਇਹ ਗੱਲ ਕਰਨਾ ਚਾਹੁੰਦਾ ਸਿਮਰਤ ਤੇਰੇ ਰਿ- ਰਿਸ਼ਤੇ ਵੱਲੋਂ। ਵੇਖ, ਉਹਨੂੰ ਸਰਦਾਰ ਮੁੰਡਾ ਪਸੰਦ, ਅੱਗੇ ਕਿੰਨਾ ਸੋਹਣਾ ਹੀ ਮੁੰਡਾ ਲੱਭਿਆ ਸੀ ਉਹਨੇ, ਰਣਜੀਤ। ਤੇ
ਮੇਰੀ ਗੱਲ ਸੁਣੋ, ਘੜੀ ਘੜੀ ਇਹ ਨਾ ਕਹੋ ਰਣਜੀਤ ਲੱਭਿਆ ਏ। ਵੇਖੋ ਉਹਦੇ ਸੰਜੋਗ ਸ਼ੰਮੀ ਨਾਲ ਲਿਖੇ ਸੀ, ਉਹ ਹੋ ਗਿਆ। ਤੇ ਕਿਉਂ ਹੁਣ ਆਪਾਂ ਉਹਨੇ ਰਣਜੀਤ ਦੀ ਗੱਲ ਕੀ ਕਰਨੀ ਘੜੀ ਘੜੀ? ਜੇ ਉਹਨੇ ਬਸ ਸਰਦਾਰ ਪਸੰਦ ਹੈ ਤੇ ਰਿਸ਼ਤਾ ਆਇਆ ਤੇ ਹੁਣ ਗੱਲ ਕਰਕੇ ਵੇਖਦੇ ਆ।
ਮੈਂ ਤੇਰੇ ਨਾਲ ਗੱਲ ਤਾਂ ਕਰਦਾ ਪਿਆ ਹਾਂ, ਵੇਖ ਕੱਲ੍ਹ ਨੂੰ ਜੇ ਆਪਾਂ ਮੈਰਿਜ ਬਿਊਰੋ ਤੇ ਪੈਸੇ ਦੇਣੇ, ਠੀਕ ਆ, ਓਬੜ 'ਚ ਰਿਸ਼ਤਾ ਕਰਾਂਗੇ। ਹੁਣ ਤੇ ਆਪਣੇ ਰਿਸ਼ਤਾ ਕਰਵਾਉਂਦੇ ਆ, ਤਾਂ ਕਰਕੇ ਕਿ ਮੈਂ ਤੈਨੂੰ ਕਹਿਣਾ ਪਿਆ ਵਾਂ ਸਿਮਰਤ ਨੂੰ ਤੂੰ ਮਨਾ, ਉਹ ਭਾਬੀ ਦੀ ਗੱਲ ਮੋੜਦੀ ਨਹੀਂ ਆ।
ਉਹ ਤੁਹਾਡੀ ਗੱਲ ਤੇ ਸਹੀ ਹੈ, ਭਾਬੀ ਦੀ ਗੱਲ ਨਹੀਂ ਮੋੜਦੀ, ਉਹਨੂੰ ਮੈਂ ਮਨਾ ਤੇ ਲਊਂਗੀ, ਪਰ ਮੰਮਾ ਵੀ ਮਗਰੋਂ ਕਹਿਣ ਤੇ ਫੇਰ ਹੀ ਨਾ। ਵੇਖੋ ਲਾਡ ਪਿਆਰ ਨਾਲ ਤੇ ਉਹਨਾਂ ਨੇ ਵਿਗਾੜੀ ਹੈ ਥੋੜੀ ਬਹੁਤੀ।
ਉਹ ਦਰਅਸਲ ਮੰਮੀ ਦੀ ਕੀ ਲਾਡਲੀ, ਤੇ ਮੰਮੀ ਨੇ ਜੋ ਸਿਮਰਤ ਨੇ ਕਹਿ ਤਾ ਉਹੀ ਕਰਨਾ ਵਾ। ਤੇ ਜੇ ਤੇਰੇ ਮੰਨ ਗਈ ਨਾ ਕਹੇ ਤੇ ਤੇ ਫਿਰ ਤੇ ਆਪਾਂ ਇੱਥੇ ਹਾਂ ਕਰਾਂਗੇ।
ਮੇਰੇ ਕਹੇ ਤੇ ਉਹਨੇ ਮੰਨਣਾ ਹੀ ਮੰਨਣਾ, ਪਰ ਥੋੜਾ ਜਿਹਾ ਉਹਨੇ ਇਹ ਹੋਣਾ ਵੀ ਮੰਮੀ ਹਾਂ ਕਰੇਗੀ ਤੇ ਫੇਰ। ਤੁਸੀਂ ਮੰਮੀ ਨੂੰ ਮਨਾਓ ਤੇ ਮੈਂ ਸਿਮਰਤ ਨੂੰ ਮਨਾਉਣੀ ਆ।
ਦੇਖ ਹੁਣ ਇੰਨਾ ਸੋਹਣਾ ਪਰਿਵਾਰ, ਮੁੰਡੇ ਦੀ ਜਾਇਦਾਦ ਕਿੰਨੀ ਆ,
ਉਹ ਤੇ ਚੱਲ ਚ- ਸਭ ਕੁਝ ਵਧੀਆ ਵਾ।
ਸਾਰਾ ਘਰ ਬਾਰ ਵੀ ਵਧੀਆ ਵਾ।
ਆਹੋ, ਤੇ ਮੈਂ ਤੇ ਮੈਂ ਤੇ ਇਸ ਗੱਲ ਤੇ ਖੁਸ਼ ਆ ਵੀ ਤੁਸੀਂ ਚਾਹੁੰਦੇ ਸੀ ਵੀ ਮੇਰੀ ਭੈਣ ਦਾ ਵੀ ਜਿਹੜਾ ਰਿਸ਼ਤਾ ਸਰਦਾਰ ਮੁੰਡੇ ਨਾਲ ਹੋਵੇ।
ਹਾਂ,
ਹੁਣ ਵੇਖੋ, ਰਣਜੀਤ ਵੀ ਸਰਦਾਰ ਆ, ਤੁਸੀਂ ਵੀ ਸਰਦਾਰ ਜੇ, ਤੇ ਆ ਜਿਹੜਾ ਰਿਸ਼ਤਾ ਆਇਆ ਇਹ ਵੀ ਸਰਦਾਰ ਦਾ ਵਾ।
ਹੁਣ ਤੈਨੂੰ ਪਤਾ ਵਾ, ਜਦੋਂ ਮੈਂ ਰਣਜੀਤ ਨੂੰ ਵੇਖਿਆ ਸੀ ਨਾ, ਤੇ ਮੈਨੂੰ ਮੁੰਡਾ ਬਹੁਤ ਚੰਗਾ ਲੱਗਾ ਸੀ, ਤੇ ਮੈਂ ਕਹਿੰਦਾ ਸੀ ਵੀ ਚੱਲ ਇਹਨੇ, ਹਾਂ ਸਹੀ ਗੱਲ ਆ, ਤੇ ਮੈਂ ਇਹੋ ਚਾਹੁੰਦਾ ਵੀ ਚੱਲ ਰਿਸ਼ਤਾ ਇਹਦੇ ਨਾਲ ਹੀ ਹੋ ਜੇ।
ਮੇਰੀ ਭੈਣ ਦੇ ਤੇ ਭਾਗ ਖੁੱਲ ਗਏ।
ਤੇ
ਚਲੋ ਕੋਈ ਨਹੀਂ, ਇਹ ਨਹੀਂ ਸੋਚੀਦਾ ਹੁੰਦਾ, ਉਹ ਵੀ ਤੇ ਸਾਡੀ ਭੈਣ ਹੀ ਆ।
ਹਾਂ ਚਲੋ ਉਹ ਵੀ ਮੈਂ, ਚਲੋ ਮੇਰੀ ਭੈਣ ਹੀ ਆ, ਚਲੋ ਪਰ ਇਹ ਆ ਵੀ
ਰਹਿਣ ਦੋ ਇੱਥੇ ਹੀ। ਹੁਣ ਇਹਦਾ ਵੀ ਵਧੀਆ ਹੀ ਹੋਏਗਾ। ਉਹ ਆ ਗਈ ਹੈ ਕਾਲਜ ਤੋਂ, ਪਾਣੀ ਪੀਣ ਦੀ ਆ। ਹੁਣ ਮੈਂ ਰੋਟੀ ਪਾਣੀ ਪੁੱਛ ਕੇ ਫਿਰ ਗੱਲ ਕਰਨੀ ਆ। ਠੀਕ ਹੈ।
ਆ ਰੋਟੀ ਰਾਟੀ ਖਾ ਲੈਂਦੀ, ਫੇਰ ਗੱਲ ਕਰੀ।
ਆਹੋ, ਤੇ ਤੁਸੀਂ ਮੰਮੀ ਨਾਲ ਕਰਿਓ, ਮੈਂ ਉਹਨੂੰ ਲੈ ਕੇ ਆਉਣੀ ਮੰਮੀ ਕੋਲ, ਤੁਸੀਂ ਮੰਮੀ ਕੋਲ ਹੀ ਰਿਹੋ।
ਹਾਂ ਪੁੱਛ ਭਲਾ ਜਾ।
ਆ ਮੈਂ ਪੁੱਛ ਦਿੰਨੀ ਆ।
ਅੱਛਾ ਮੇਰੀ ਗੱਲ ਸੁਣ, ਉਹਨੂੰ ਮੁੰਡੇ ਦੀ ਫੋਟੋ ਵਿਖਾਏਂਗੀ ਕਿ ਬਾਅਦ ਚੋਂ?
ਨਹੀਂ ਨਹੀਂ, ਪਹਿਲਾਂ ਗੱਲ ਕਰਨੀ, ਬਾਅਦ ਚ ਫੋਟੋ ਵਿਖਾਵਾਂਗੇ। ਜੇ ਮੰਨੇ ਨਾ ਤੇ ਫੋਟੋ ਵਿਖਾਉਣ ਦਾ ਕੀ ਫਾਇਦਾ ਵਾ? ਪਹਿਲਾਂ ਉਹਨੂੰ ਮਨਾਈਏ।
ਮੈਂ ਤੈਨੂੰ ਇਸ ਕਰਕੇ ਕਹਿਣਾ ਪਿਆ ਸੀ, ਵੇਖ ਸਰਦਾਰ ਮੁੰਡਾ ਵੇਖ ਕੇ ਹਾਂ ਕੀ ਪਤਾ ਹਾਂ ਕਰਦੇ ਵੀ ਹਾਂ ਮੁੰਡਾ ਸੋਹਣਾ ਵਾ।
ਕੋਈ ਨਹੀਂ, ਉਹਨੂੰ ਉਂਝ ਹੀ ਦੱਸਾਂਗੇ ਵੀ ਸਰਦਾਰ ਹੈ ਮੁੰਡਾ, ਜੋ ਤੂੰ ਚਾਹੁੰਦੀ ਆ ਉਹ ਤੇ ਹੈਗਾ ਵਾ।
ਚੱਲ ਠੀਕ ਆ, ਫਿਰ ਕਰ ਗੱਲ।
ਸਿਮਰਤ,
ਹਾਂਜੀ ਭਾਬੀ, ਆ ਜਾਓ।
ਚਾਹ ਪੀ ਲਈ ਉਹ?
ਹਾਂਜੀ, ਪੀ ਲਈ।
ਤੇ ਉਹ ਰੋਟੀ ਖਾਣੀ? ਰਾਜਮਾ ਚਾਵਲ ਬਣਾਏ, ਲਿਆਵਾਂ?
ਨਹੀਂ, ਮੈਨੂੰ ਭੁੱਖ ਨਹੀਂ ਹੈਗੀ।
ਖਾ ਕੇ ਆਈ ਕੰਟੀਨ ਚ ਕੁਛ?
ਹੂੰ।
ਅਨੁਜ, ਫੋਨ ਨੂੰ ਛੱਡ ਦੇ, ਮੇਰੀ ਗੱਲ ਸੁਣ ਲੈ, ਮੈਂ ਤੇਰੇ ਨਾਲ ਗੱਲ ਕਰਨੀ, ਤੂੰ ਫੋਨ 'ਚ ਵੜੀ ਰਿਹਾ ਕਰ।
ਹਾਂਜੀ, ਦੱਸੋ।
ਅੱਛਾ ਮੇਰੀ ਸੁਣ ਗੱਲ, ਤੇਰਾ ਇੱਕ ਰਿਸ਼ਤਾ ਆਇਆ ਈ।
ਭਾਬੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵਾ, ਮੈਂ ਅਜੇ ਨਹੀਂ ਵਿਆਹ ਕਰਾਉਣਾ।
ਤੂੰ ਸੁਣ ਤੇ ਲੈ ਗੱਲ ਮੇਰੀ ਪੂਰੀ, ਰਿਸ਼ਤਾ ਬੜਾ ਵਧੀਆ ਈ, ਮੁੰਡਾ ਵੀ ਇੰਨਾ ਸੋਹਣਾ। ਮੇਨ ਤੇਰੀ ਗੱਲ ਹੈ ਵੀ ਤੂੰ ਸਰਦਾਰ ਕਿੰਨੀ ਹੋਈ, ਹੈ ਵੀ ਸਰਦਾਰ ਆ, ਬਿਜ਼ਨਸ ਵੀ ਵਧੀਆ ਵਾ। ਤੇ ਮੈਂ ਸੋਚਦੀ ਆ ਵੀ ਤੇਰਾ ਕਰਨਾ ਦੀਏ ਰਿਸ਼ਤਾ ਉੱਥੇ, ਪੜ੍ਹਾਈ ਤੇ ਤੇਰੀ ਪੂਰੀ ਹੋ ਗਈ ਆ।
ਭਾਬੀ, ਮੈਂ ਅਜੇ ਵਿਆਹ ਬਾਰੇ ਨਹੀਂ ਸੋਚਿਆ, ਨਾਲੇ ਜਦੋਂ ਮੇਰਾ ਮਨ ਹੋਊਗਾ ਤੇ ਮੈਂ ਕਹਿ ਦੂੰਗੀ।
ਵੇਖ, ਰਿਸ਼ਤੇ ਚੰਗੇ ਕਦੀ ਕਦੀ ਆਉਂਦੇ ਆ, ਜੇ ਰਿਸ਼ਤੇ ਨੂੰ ਟਕਰਾ ਦਈਏ ਫਿਰ ਉਹ ਜਿਹੀ ਗੱਲ ਨਹੀਂ ਬਣਦੀ ਹੈਗੀ।
ਤੇ ਮੈਂ ਕਿਹੜਾ ਕੁਆਰੀ ਰਹਿ ਚੱਲੀ ਆ, ਇੱਕ ਨਾ ਇੱਕ ਦਿਨ ਤੇ ਹੋਣਾ ਹੀ ਆ। ਅਜੇ ਨਹੀਂ ਮੇਰਾ ਮਨ ਹੈਗਾ, ਨਹੀਂ ਕਰਾਉਣਾ ਮੈਂ।
ਚੱਲ ਮੈਂ ਤਾਂ ਸੋਚਿਆ, ਮੈਂ ਚੱਲ ਮੈਂ ਤੈਨੂੰ ਪੁੱਛ ਕੇ ਵੇਖਣੀ ਭਲਾ ਕੀ ਕਹਿੰਦੀ ਆ।
ਮੰਮੀ ਕਿੱਥੇ ਆ?
ਮੰਮੀ ਤਾਂ ਉਹ ਵਾ।
ਮੰਮੀ ਨੂੰ ਪੁੱਛਿਆ ਤੁਸੀਂ?
ਮੰਮੀ ਨੂੰ ਪੁੱਛਿਆ ਨਾ, ਉਹ ਕਹਿੰਦੇ ਤੂੰ ਗੱਲ ਕਰ।
ਮੰਮੀ!
ਹਾਏ ਹਾਏ, ਬਸ ਇਹਨੇ ਮਾਂ ਨੂੰ ਪਿਆਰ 'ਚ ਫਸਾ ਲੈਣਾ ਹੀ, ਗੱਲਾਂ ਮਿੱਠੀਆਂ ਮਿੱਠੀਆਂ ਕਰਕੇ ਨਾ, ਤੇ ਮਾਂ ਨੇ ਕਹਿਣਾ ਕੁੜੀ ਤੇ ਮੇਰੀ ਛੋਟੀ ਆ। ਜਾਵਾਂ ਮੈਂ ਵੇਖਾਂ ਕਿਤੇ ਨਾ ਹੀ ਨਾ ਕਰ ਦੇਣ ਮਾਂ ਮੰਮਾ।